ਇੱਕ ਗਰੀਬ ਬੰਦਾ ਬੜੇ ਮਜ਼ੇ ਦੇ ਨਾਲ ਤੁਰਿਆ ਜਾ ਰਿਹਾ ਸੀ ਆਪਣੀ ਮਸਤੀ 'ਚ। ਇੱਕ ਸਾਈਕਲ ਉਹਦੇ ਨੇੜੇ ਦੀ ਲੰਘਿਆ ਤੇ ਉਹਦੇ ਮਨ 'ਚ ਆਇਆ, ਹੇ ਰੱਬਾ, ਜੇ ਮੇਰੇ ਕੋਲ ਵੀ ਸਾਈਕਲ ਹੁੰਦਾ। ਤੇ ਉਹਦੀ ਸੁਣੀ ਗਈ। ਕੁਝ ਹਫ਼ਤਿਆਂ ਬਾਅਦ ਉਹਦੇ ਕੋਲ ਸਾਈਕਲ ਆ ਗਿਆ। ਤੇ ਜਦੋਂ ਸਾਈਕਲ ਤੇ ਜਾ ਰਿਹਾ ਸੀ ਉਹ, ਫਿਰ ਇੱਕ ਸਕੂਟਰ ਵਾਲਾ ਲੰਘਿਆ। ਉਹ ਕਹਿੰਦਾ, ਜੇ ਮੇਰੇ ਕੋਲ ਸਕੂਟਰ ਹੁੰਦਾ ਰੱਬਾ। ਤੇ ਰੱਬ ਨੇ ਉਹ ਵੀ ਸੁਣ ਲਈ, ਉਹਨੂੰ ਸਕੂਟਰ ਵੀ ਮਿਲ ਗਿਆ। ਤੇ ਸਕੂਟਰ ਤੇ ਬੜੇ ਆਰਾਮ ਨਾਲ ਫਿਰ ਇੱਕ ਦਿਨ ਜਾ ਰਿਹਾ, ਉਹਦੇ ਨੇੜੇ ਉਹਦੀ ਕਾਰ ਲੰਘੀ। ਫਿਰ ਉਹਦੇ ਮਨ 'ਚ ਆਇਆ ਕਿ ਮੇਰੇ ਹੁਣ ਕਾਰ ਮਿਲਣੀ ਚਾਹੀਦੀ ਹੈ। ਰੱਬ ਨੇ ਉਹ ਵੀ ਪੂਰੀ ਕਰਤੀ। ਤੇ ਹੁਣ ਉਹ ਕਾਰ ਦੇ ਵਿੱਚ ਲੰਘਿਆ ਜਾ ਰਿਹਾ। ਜਦੋਂ ਕਾਰ ਖੜ੍ਹਾ ਕੇ ਵਾਪਸ ਆਪਣੇ ਵਿਹੜੇ 'ਚ ਟਹਿਲਣ ਲੱਗ ਪਿਆ ਇੱਧਰ ਉੱਧਰ, ਤੇ ਉਹਨੂੰ ਆਵਾਜ਼ ਸੁਣੀ ਹਵਾਈ ਜਹਾਜ਼ ਦੀ, ਹੈਲੀਕਾਪਟਰ ਦੀ। ਤੇ ਉਹਨੇ ਜਦੋਂ ਉੱਪਰ ਦੇਖਿਆ, ਕਹਿੰਦਾ, ਕਿੰਨਾ ਵਧੀਆ ਲੱਗਦਾ ਜੇ ਮੈਂ ਉੱਪਰੋਂ ਨੀਚੇ ਦੇਖਦਾ ਹੁੰਦਾ, ਯਾਨੀ ਕਿ ਮੇਰੇ ਕੋਲ ਹੈਲੀਕਾਪਟਰ ਹੁੰਦਾ। ਤੇ ਰੱਬ ਨੇ ਜੀ ਇਹੋ ਜਿਹਾ ਭਾਣਾ ਵਰਤਾਇਆ ਕਿ ਉਹ ਦਿਨੋਂ ਦਿਨ ਅਮੀਰ ਹੋ ਗਿਆ, ਉਹਦੇ ਕੋਲ ਹੈਲੀਕਾਪਟਰ ਵੀ ਆ ਗਿਆ। ਜਦੋਂ ਉੱਪਰ ਤੋਂ ਹੁਣ ਦੁਨੀਆ ਨੂੰ ਦੇਖਦਾ ਨੀਚੇ, ਤੇ ਦੋ ਬੰਦੇ ਬੜੇ ਮਸਤੀ ਦੇ ਵਿੱਚ ਜਾ ਰਹੇ ਆ, ਗੱਲਾਂ ਕਰਦੇ ਖੁਸ਼ੀ-ਖੁਸ਼ੀ ਸਾਈਕਲਾਂ ਤੇ। ਤੇ ਉਹਨੇ ਜਦੋਂ ਸਾਈਕਲਾਂ ਵੱਲ ਵੇਖਿਆ ਤੇ ਇੱਕਦਮ ਉਹਦੇ ਖਿਆਲ ਆਇਆ ਕਿ ਜਦੋਂ ਮੈਂ ਸਾਈਕਲ ਤੇ ਸੀ ਤੇ ਮੈਂ ਵੀ ਬੜੀ ਖੁਸ਼ੀ ਦੇ ਨਾਲ ਗੁਣਗੁਣਾਉਂਦਾ ਜਾਂਦਾ ਹੁੰਦਾ ਸੀ। ਮੈਨੂੰ ਕਹਿੰਦਾ, ਰੱਬਾ, ਦੁਬਾਰਾ ਸਾਈਕਲ ਹੀ ਠੀਕ ਹੈ ਤੇ ਮੈਂ ਖੁਸ਼ ਹੋਣਾ ਚਾਹੁੰਦਾ। ਯਾਨੀ ਕਿ ਕਹਿਣ ਦਾ ਮਤਲਬ ਕਿ ਜੋ ਕੁਝ ਸਾਨੂੰ ਮਿਲਿਆ, ਉਹ ਬਿਲਕੁਲ ਸਹੀ ਦਿੱਤਾ ਰੱਬ ਨੇ, ਅਸੀਂ ਉਹਦੇ ਵਿੱਚ ਹੀ ਖੁਸ਼ੀ ਰਹਿ ਸਕਦੇ ਹਾਂ। ਸੋ ਜ਼ਿਆਦਾ ਚੀਜ਼ਾਂ ਚਿੰਤਾ ਦਾ ਵਿਸ਼ਾ ਹੀ ਬਣਦੀਆਂ ਨੇ।